ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀ ਦੇ ਮਾਲਕ ਸਤਿਗੁਰੂ ਦਿਆਲੂ ਕਿਰਪਾਲੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਖਾਲਸਾ ਜੀ, ਐਸੇ ਪਰਉਪਕਾਰ ਸਤਿਗੁਰੂ ਜੀਆਂ ਨੇ ਸਾਡੇ ਉੱਤੇ ਕੀਤੇ ਹਨ। ਕਰੋੜਾਂ ਜਨਮ ਧਾਰ ਕੇ ਤੇ ਕਰੋੜਾਂ ਜੀਭਾਂ ਸਾਨੂੰ ਮਿਲ ਜਾਣ ਤਾਂ ਵੀ ਮਹਾਰਾਜ ਦੀ ਤਿਲ ਮਾਤਰ ਵਡਿਆਈ ਖਾਲਸਾ ਜੀ ਅਸੀਂ ਨਹੀਂ ਕਰ ਸਕਦੇ। ਐਡੇ ਪਰਉਪਕਾਰ ਸਤਿਗੁਰੂ ਦੀਨ ਦੁਨੀ ਦੇ ਮਾਲਕ ਜੀਆਂ ਨੇ ਕੀਤੇ ਹਨ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਘਰ ਘਰ ਜਾ ਕੇ ਲੁਕਾਈ ਨੂੰ ਤਾਰਨਾ ਕੀਤਾ ਹੈ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਮੁਖੀ ਲਿਪੀ ਦਾ ਖਾਲਸਾ ਜੀ ਮਹਾਰਾਜ ਨੇ ਸਾਨੂੰ ਦਾਨ ਦਿੱਤਾ ਹੈ। ਐਡੀ ਉੱਚੀ ਸੁੱਚੀ ਬਾਣੀ, ਐਡੀ ਉੱਚੀ ਸੁੱਚੀ ਲਿਪੀ ਮਹਾਰਾਜ ਨੇ ਬਖਸ਼ਣਾ ਕੀਤੀ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਕਈ ਪ੍ਰਕਾਰ ਦੀਆਂ ਸੰਸਾਰ ਦੀਆਂ ਕੁਰੀਤੀਆਂ ਨੂੰ ਖਤਮ ਕੀਤਾ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਕੰਗਾਲਾਂ ਨੂੰ ਖਾਲਸਾ ਜੀ ਸ਼ਾਹ ਬਣਾਇਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਗਤੀ ਰੂਪ ਨੂੰ ਉੱਚਾ ਦੱਸਿਆ, ਕੋਹੜੀਆਂ ਦੇ ਕੋਹੜ ਦੂਰ ਕਰਨ ਵਾਸਤੇ ਤਰਨ ਤਾਰਨ ਸਰੋਵਰ ਸਾਜਿਆ। ਮਹਾਰਾਜ ਸੱਚੇ ਪਾਤਸ਼ਾਹ ਦੀ ਮਹਿਮਾ ਉੱਚੀ ਤੋਂ ਸੁੱਚੀ ਦਰਸਾਉਣਾ ਕੀਤੀ। ਸਤਿਗੁਰੂ ਦੀ ਬਾਣੀ ਰਚਨਾ ਕੀਤੀ, ਜਿਸ ਬਾਣੀ ਨੂੰ ਪੜ੍ਹਦਿਆਂ ਖਾਲਸਾ ਜੀ ਪਾਪਾਂ ਦਾ ਨਾਸ ਹੋ ਜਾਂਦਾ ਹੈ। ਛੇਵੇਂ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਜੀਆਂ ਨੇ ਸੂਰਮਤਾਈ ਦਾ ਜਜ਼ਬਾ ਖਾਲਸਾ ਜੀ ਸਿੱਖਾਂ ਅੰਦਰ ਭਰਨਾ ਕੀਤਾ, ਜੰਗਾਂ ਕੀਤੀਆਂ, ਮਹਾਰਾਜ ਨੇ ਸੂਰਮੇ ਬਣਾਉਣਾ ਕੀਤੇ, ਪਰਉਪਕਾਰ ਕੀਤੇ। ਸਤਵੇਂ ਪਾਤਸ਼ਾਹ ਧੰਨ ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਮਿਹਰਾਂ ਕੀਤੀਆਂ, ਦੁਨੀਆ ਦੇ ਭਲੇ ਵਾਸਤੇ ਖਾਲਸਾ ਜੀ ਵੱਡੇ ਵੱਡੇ ਦਵਾਖਾਨੇ ਖੋਲ੍ਹੇ। ਸੋ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਜੀ ਨੇ ਸਾਰੀ ਦਿੱਲੀ ਦੀ ਚੇਚਕ ਖਤਮ ਕਰਕੇ ਖਾਲਸਾ ਜੀ ਅਰੋਗੀ ਕੀਤਾ। ਇਹ ਮਹਾਰਾਜ ਦੇ ਪਰਉਪਕਾਰ ਨੇ। ਅੱਜ ਜੇ ਦਿੱਲੀ ਖਾਲਸਾ ਜੀ ਮਹਾਰਾਜ ਦੇ ਪਰਉਪਕਾਰ ਨੂੰ ਭੁੱਲਦੀ ਹੈ, ਜਿਸ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜੇ ਚੇਚਕ ਨੂੰ ਖਤਮ ਕੀਤਾ ਸੀ, ਜੇ ਇਹ ਦਿੱਲੀ ਸਤਿਗੁਰ ਨਾਲ ਪੰਗੇ ਲੈਂਦੀ ਰਵੇ, ਜਿਵੇਂ ਖਾਲਸਾ ਜੀ ਅੱਜ ਸਭ ਤੋਂ ਜ਼ਿਆਦਾ ਨਿੰਦਿਆ ਦਸਮ ਬਾਣੀ ਦੀ ਦਿੱਲੀ ਦੇ ਲੋਕ ਕਰਦੇ ਨੇ ਜਾਂ ਚੁਪਹਿਰਾ ਸਾਹਿਬ ਦੀ ਨਿੰਦਿਆ ਵੀ ਕਰਦੇ ਨੇ, ਹੋਰ ਸਾਰਿਆਂ ਦੀ ਮੈਂ ਗੱਲ ਨਹੀਂ ਕਰਦਾ, ਪਰ ਇਹ ਦਿੱਲੀ ਸ਼ੁਰੂ ਤੋਂ ਵੈਰੀ ਹੈ ਖਾਲਸੇ ਪੰਥ ਦੀ। ਸੋ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਖਾਲਸਾ ਜੀ ਸਨਾਤਨੀ ਧਰਮ, ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਸੀਸ ਦਿੱਤਾ, ਬਲੀਦਾਨ ਦਿੱਤਾ। ਤੇ ਸਤਿਗੁਰੂ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਆਪਣਾ ਸਰਬੰਸ ਵਾਰ ਦਿੱਤਾ, ਖਾਲਸੇ ਪੰਥ ਦੀ ਸਾਜਨਾ ਕੀਤੀ, ਉੱਚੀ ਸੁੱਚੀ ਬਾਣੀ ਦਾ ਜਹਾਜ਼ ਸਾਨੂੰ ਬਖਸ਼ਿਆ, ਰੁਤਬੇ ਬਖਸ਼ੇ, ਪਾਤਸ਼ਾਹੀਆਂ ਬਖਸ਼ੀਆਂ ਖਾਲਸਾ ਜੀ, ਆਨੰਦ ਖੇੜੇ ਬਖਸ਼ੇ, ਮਾਲਵੇ ਨੂੰ ਮਾਲਾ ਮਾਲ ਹੋਣ ਦੇ ਵਰ ਬਖਸ਼ੇ, ਮਝੈਲਾਂ ਨੂੰ ਵਰ ਬਖਸ਼ੇ ਸਤਿਗੁਰ ਸੱਚੇ ਪਾਤਸ਼ਾਹ ਨੇ। ਮਹਾਰਾਜ ਨੇ ਵੱਡੀ ਕਿਰਪਾ ਖਾਲਸਾ ਜੀ ਸਾਡੇ ਤੇ ਕੀਤੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਅੱਜ ਵੀ ਸੰਸਾਰ ਦੀਆਂ ਝੋਲੀਆਂ ਉਸੇ ਤਰ੍ਹਾਂ ਭਰ ਰਹੇ ਜਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਭਰਿਆ ਕਰਦੇ। ਸੋ ਖਾਲਸਾ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਆਪਾਂ ਸਤਿਗੁਰ ਦੇ ਜੀਵਨ ਵਿੱਚੋਂ ਕਈ ਪ੍ਰਕਾਰ ਦੀਆਂ ਸਾਖੀਆਂ ਜਿਹੜੀਆਂ ਸਾਡੇ ਹਿਰਦੇ ਵਿੱਚ ਅਸਰ ਕਰਨ, ਉਹ ਆਪਾਂ ਸਰਵਣ ਕਰਦੇ ਹਾਂ। ਸੋ ਖਾਲਸਾ ਜੀ, ਇੱਥੇ ਮੈਂ ਉਹ ਵੀਡੀਓ ਵੀ ਪਾ ਰਿਹਾ ਹਾਂ ਜਿਹਦੇ ਪਰਥਾਏ 2-3 ਦਿਨ ਪਹਿਲਾਂ ਕਿਹਾ ਸੀ ਕਿ ਇੱਕ ਸਥਾਨ ਹੈ ਗੁਰਦੁਆਰਾ ਰਾਮਸਰ ਸਾਹਿਬ, ਉਹਦੀ ਉੱਪਰ ਉਸਾਰੀ ਕਰਵਾਉਣੀ ਹੈ, ਥੱਲੇ ਲੰਗਰ ਹਾਲ ਤਿਆਰ ਕਰਨਾ। ਲੰਗਰ ਹਾਲ ਉਹਦਾ ਤਿਆਰ ਹੈ, ਪਹਿਲਾਂ ਜਿਹੜਾ ਦਰਬਾਰ ਸੀ ਉਹਨੂੰ ਲੰਗਰ ਹਾਲ ਬਣਾ ਦੇਣਾ, ਉਸ ਤੋਂ ਉੱਪਰ ਜਿਹੜਾ ਦੀਵਾਰ ਜੋ ਸ਼ੁਰੂ ਹੋਏਗਾ ਦਰਬਾਰ, ਉਹ ਧੰਨ ਸੱਚੇ ਪਾਤਸ਼ਾਹ ਮਹਾਰਾਜ ਵਾਸਤੇ ਉਹਦੀ ਜਿਹੜੀ ਉਸਾਰੀ ਹੈ ਸ਼ੁਰੂ ਹੋਵੇਗੀ। ਧੰਨ ਸਤਿਗੁਰੂ ਜੀ ਮਹਾਰਾਜ ਦੇ ਵਾਸਤੇ ਜਿਹੜਾ ਇੱਕ ਕਮਰਾ ਤਿਆਰ ਹੋ ਰਿਹਾ, ਸਤਿਗੁਰੂ ਦੀਨ ਦੁਨੀ ਦੇ ਮਾਲਕ ਜਿੱਥੇ ਸਜਣਗੇ ਅਤੇ ਫਿਰ ਦਰਬਾਰ ਦੀ ਖਾਲਸਾ ਜੀ ਉਸਾਰੀ ਹੋਵੇਗੀ। ਉਹਦੀਆਂ ਮੈਂ ਫੋਟੋਆਂ ਅਤੇ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ, ਉਹ ਮੈਂ ਪਾ ਰਿਹਾ, ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ। ਸੋ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ, ਜਿਨ੍ਹਾਂ ਨੇ ਭਾਈ ਸੇਵਾ ਕੋਈ ਕਰਨੀ ਹੋਵੇ, ਜਿਨ੍ਹਾਂ ਦਾ ਚਿੱਤ ਹੋਵੇ, ਕੋਈ ਕਿਸੇ ਪ੍ਰਕਾਰ ਦਾ ਕੋਈ ਹੈ ਨਹੀਂ ਕਿ ਭਾਈ ਭੇਜੋ ਹੀ ਭੇਜੋ, ਜਿਹਦਾ ਮਨ ਚਾਹੁੰਦਾ, ਜਿਹਦਾ ਦਿਲ ਚਾਹੁੰਦਾ, ਜਿਹਦੇ ਕਾਰੋਬਾਰ ਮਹਾਰਾਜ ਨੇ ਬਖਸ਼ੇ ਹੋਏ ਹਨ, ਉਹ ਭਾਈ ਸੇਵਾ ਕਰ ਸਕਦੇ ਹਨ। ਕਿਉਂਕਿ ਸਤਿਗੁਰੂ ਜੀ ਦੇ ਦਰਬਾਰਾਂ ਵਿੱਚ ਸੇਵਾ ਭੇਜਣੀ, ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਵਾਸਤੇ ਸੇਵਾ ਭੇਜਣੀ, ਗਰੀਬ ਗੁਰਬਿਆਂ ਦੀ ਸੇਵਾ ਵਾਸਤੇ ਸੇਵਾ ਭੇਜਣੀ, ਉਹ ਲਾਹੇਵੰਦ ਹੈ। ਸਤਿਗੁਰ ਸੱਚੇ ਪਾਤਸ਼ਾਹ ਪਰਦੇ ਕੱਜਣਗੇ, ਕਿਉਂਕਿ ਖਾਲਸਾ ਜੀ ਮਹਾਰਾਜ ਕਹਿੰਦੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਸੋ ਇਸ ਕਰਕੇ ਇਹ ਦੀਨ ਦੁਨੀਆ ਅਕਾਲ ਪੁਰਖ ਵਾਹਿਗੁਰੂ ਜੀ ਦੀ ਹੈ, ਇਹਦੇ ਵਿੱਚ ਆਪ ਪਰਮੇਸ਼ਰ ਰਮਿਆ ਹੋਇਆ। ਸੋ ਆਓ ਸਰਵਣ ਕਰੀਏ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਮਹਿਮਾ। ਖਾਲਸਾ ਜੀ, ਸਤਿਗੁਰ ਸੱਚੇ ਪਾਤਸ਼ਾਹ ਦੀ ਮਹਿਮਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੀ ਮਿਹਰ ਸਦਕਾ ਸ੍ਰੀ ਦਰਬਾਰ ਸਾਹਿਬ ਦਾ ਨਿਰਮਾਣ ਹੋ ਰਿਹਾ। ਧੰਨ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਆਪ ਕਰਵਾ ਰਹੇ। ਉੱਥੇ ਵੱਡੇ ਵੱਡੇ ਸਿੱਖ ਖਾਲਸਾ ਜੀ ਸੇਵਾ ਕਰ ਰਹੇ। ਕੋਈ 10 ਦਿਨਾਂ ਵਾਸਤੇ ਘਰੋਂ ਆਇਆ, ਕੋਈ ਮਹੀਨੇ ਵਾਸਤੇ ਘਰੋਂ ਆਇਆ, ਕਿਸੇ ਨੂੰ 2 ਮਹੀਨੇ ਹੋ ਗਏ, ਕਿਸੇ ਨੂੰ 6 ਮਹੀਨੇ ਹੋ ਗਏ। ਸੋ ਉਹਨਾਂ ਦੇ ਵਿੱਚ ਇੱਕ ਸਿੱਖ ਹੈ ਭਾਈ ਭਗਤੂ ਜੀ। ਖਾਲਸਾ ਜੀ ਬੜੀ ਸੇਵਾ, ਸਿਰ 'ਤੇ ਟੋਕਰਾ ਢੋਂਦੇ ਨੇ ਸਾਰਾ ਸਾਰਾ ਦਿਨ। ਮਹਾਰਾਜ ਦੀ ਕਿਰਪਾ ਸਦਕਾ ਏਡੇ ਪਿਆਰੇ ਰਿੱਧੀਆਂ ਸਿੱਧੀਆਂ ਦੇ ਮਾਲਕ ਕਰਾਮਾਤੀ ਸਿੱਖ ਧੰਨ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਵਰਗੇ ਸਤਿਗੁਰੂ ਜੀ ਦੀ ਸ਼ਰਨ ਵਿੱਚ ਸਰੋਵਰ ਦੀ ਪਟਾਈ ਹੋ ਰਹੀ ਹੈ। ਸੋ ਖਾਲਸਾ ਜੀ, ਭਾਈ ਭਗਤੂ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਖੜ੍ਹ ਕੇ ਮਹਾਰਾਜ ਨੂੰ ਨਮਸਕਾਰਾਂ ਕਰ ਰਹੇ, ਸੇਵਾ ਕਰ ਰਹੇ, ਉਪਦੇਸ਼ ਲੈ ਰਹੇ। ਆਪਾਂ ਉਸ ਭਾਈ ਭਗਤੂ ਜੀ ਦਾ ਜੀਵਨ ਸਰਵਣ ਕਰ ਰਹੇ ਹਾਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਿਤਾ ਜੀ ਧੰਨ ਸਤਿਗੁਰੂ ਗੁਰੂ ਰਾਮਦਾਸ ਸੋਢੀ ਸੁਲਤਾਨ ਸਤਿਗੁਰੂ ਜੀਆਂ ਨੇ ਕਿਵੇਂ ਕਿਰਪਾ ਕੀਤੀ, ਕਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਭਗਤੂ ਜੀ ਨੂੰ ਨਿਵਾਜਣਾ ਕੀਤਾ। ਸੋ ਖਾਲਸਾ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਚਰਨ ਸ਼ਰਨ ਵਿੱਚ ਸਤਿਗੁਰੂ ਜੀ ਮਹਾਰਾਜ ਇਸ ਵੇਲੇ ਖਾਲਸਾ ਜੀ ਦਰਬਾਰ ਸਾਹਿਬ ਦੀ ਧਰਤੀ 'ਤੇ ਸਜੇ। ਮਹਾਰਾਜ ਨੇ ਵੱਡੇ ਵੱਡੇ ਸ਼ਾਹੂਕਾਰ, ਵੱਡੇ ਵੱਡੇ ਹਰ ਹਰ ਪ੍ਰਜਾਤੀ ਦਾ ਲੋਕ, ਹਰ ਹਰ ਕਿਸਮ ਦਾ ਲੋਕ ਸ੍ਰੀ ਦਰਬਾਰ ਸਾਹਿਬ ਦੀ ਧਰਤੀ 'ਤੇ ਸੱਦਣਾ ਕੀਤਾ। ਉਹਨਾਂ ਨੂੰ ਜਗ੍ਹਾ ਦਿੱਤੀਆਂ, ਘਰ ਬਣਾ ਕੇ ਦਿੱਤੀਆਂ, ਰਹਿਣ ਵਾਸਤੇ ਦਿੱਤੀਆਂ। ਅੱਜ ਅੰਮ੍ਰਿਤਸਰ ਸਾਹਿਬ ਨੂੰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਪਰਉਪਕਾਰ ਨਹੀਂ ਭੁੱਲਣਾ ਚਾਹੀਦਾ। ਇਹ ਸਾਰਾ ਹੀ ਅੰਮ੍ਰਿਤਸਰ ਸਾਹਿਬ ਜਿਹੜਾ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਵਸਿਆ ਹੈ।
ਸੋ ਖਾਲਸਾ ਜੀ, ਭਾਈ ਆਦਮ ਹੋਏ ਨੇ ਇੱਕ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਸਿੱਖ ਹੋਏ ਤੇ ਬੜੀ ਬਿਰਧ ਅਵਸਥਾ, 85 ਦੇ ਲਾਗੇ ਸਾਗੇ ਉਮਰ ਹੈ, 80-85 ਦੀ ਉਹਨਾਂ ਦੀ ਉਮਰ ਹੈ, ਬਜ਼ੁਰਗ ਨੇ, ਘਰ ਵਿੱਚ ਪੁੱਤਰ ਕੋਈ ਨਹੀਂ, ਆਪਣੀ ਜ਼ਮੀਨ ਵਾਹੁੰਦੇ ਨੇ ਤੇ ਵਾਹੀ ਦਿੱਤਾ ਕਰਦੇ ਨੇ ਤੇ ਮਹਾਰਾਜ ਦੀ ਸ਼ਰਨ ਆ ਗਏ, ਸਤਿਗੁਰੂ ਜੀ ਦੀ ਸ਼ਰਨ ਆ ਕੇ ਸੇਵਾ ਕਰਨ ਲੱਗੇ। ਤੇ ਖਾਲਸਾ ਜੀ, ਉਸ ਵੇਲੇ ਮਹਾਰਾਜ ਦੀ ਖੇਡ ਵਰਤੀ, ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲੋਂ ਸੁਣਨਾ ਕੀਤਾ ਉਹਨਾਂ ਨੇ ਵੀ ਸਤਿਗੁਰੂ ਜੀ ਪੁੱਤਰਾਂ ਦੇ ਦਾਨੀ ਨੇ, ਮਹਾਰਾਜ ਕੋਲੋਂ ਜੇ ਕੁਛ ਮੰਗ ਲਈਏ, ਮਹਾਰਾਜ ਜੇ ਪ੍ਰਸੰਨ ਹੋ ਜਾਣ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਜੀ, ਤੇ ਮਹਾਰਾਜ ਸਭ ਕੁਝ ਬਖਸ਼ ਦਿੰਦੇ। ਭਾਈ ਆਦਮ ਜੀ ਦੇ ਮਨ ਵਿੱਚ ਵੀ ਆਇਆ ਕਿ ਮੈਂ ਵੀ ਕਿਉਂ ਨਾ ਮਹਾਰਾਜ ਕੋਲੋਂ ਪੁੱਤਰ ਮੰਗ ਲਵਾਂ ਕਿ ਸਤਿਗੁਰੂ ਜੀ ਪੁੱਤਰ ਬਖਸ਼ ਦਿਓ। ਪਰ ਫਿਰ ਮਨ ਵਿੱਚੋਂ ਸੰਗ ਜਾਂਦੇ ਨੇ ਕਿ ਮੈਂ 80-85 ਸਾਲਾਂ ਦਾ ਹਾਂ, ਮੇਰੀ ਘਰ ਵਾਲੀ ਵੀ ਇੰਨੀ ਉਮਰ ਦੀ ਹੋ ਗਈ ਹੈ, ਤੇ ਜੇ ਮੈਂ ਸੰਗਤ ਸਾਹਮਣੇ ਕਹਾਂਗਾ ਮਹਾਰਾਜ ਮੈਨੂੰ ਪੁੱਤ ਦੇ ਦਿਓ ਤੇ ਕਿੰਨੀ ਸ਼ਰਮ ਮੈਨੂੰ ਆਵੇਗੀ, ਸੰਗਤ ਕੀ ਸੋਚੇਗੀ ਕਿ ਬੁੱਢੇ ਠੇਰੇ ਕਿਹੜੇ ਵੇਲੇ ਪੁੱਤ ਮੰਗਦੇ ਪਏ। ਕਿਉਂਕਿ ਖਾਲਸਾ ਜੀ, ਇਹ ਸ਼ਰਮ ਹੁੰਦੀ ਹੈ। ਇਹ ਮਹਾਰਾਜ ਸੱਚੇ ਕਈ ਲੋਕ ਇਹੋ ਜਿਹੇ ਨੇ, ਉਹ ਸ਼ਰਮ ਦੇ ਮਾਰੇ ਰਹਿ ਜਾਂਦੇ। ਅੱਜ ਵੀ ਜੇ ਕੋਈ ਸਾਧੂ ਮਹਾਂਪੁਰਸ਼ਾਂ ਦੇ ਕੋਲ ਕੋਈ ਜਾਵੇ, ਕਈ ਸੰਗਦੇ ਹੀ ਉੱਥੇ ਬਚਨ ਨਹੀਂ ਕਰਦੇ, ਸਾਧੂ ਮਹਾਂਪੁਰਸ਼ਾਂ ਕੋਲੇ ਪੁੱਛਦੇ ਹੀ ਨਹੀਂ, ਪੁੱਛਣ ਕੁਝ ਗਏ ਹੁੰਦੇ ਨੇ, ਪੁੱਛ ਕੇ ਕੁਛ ਆ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨ ਸ਼ਰਨ ਵਿੱਚ ਰਹਿਣ ਲੱਗੇ। ਉੱਥੇ ਫਿਰ ਬਾਬਾ ਬੁੱਢਾ ਸਾਹਿਬ ਨੂੰ ਮਿਲੇ। ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਤੁਸੀਂ ਸੇਵਾ ਕਰਿਆ ਕਰੋ, ਸਤਿਗੁਰੂ ਕਿਰਪਾ ਕਰਨਗੇ। ਅੰਦਰ ਦੀ ਗੱਲ ਅੰਦਰ ਹੀ ਰੱਖੀ, ਦੱਸੀ ਨਹੀਂ ਕਿਸੇ ਨੂੰ, ਤੇ ਸੇਵਾ ਕਰਦੇ ਰਹੇ। ਬੜਾ ਬਾਲਣ ਉਹਨਾਂ ਨੇ ਇਕੱਠਾ ਕਰਨਾ, ਜਿਵੇਂ ਭਾਈ ਮੰਝ ਜੀ ਇਕੱਠਾ ਕਰਦੇ ਸੀ, ਇੱਦਾਂ ਹੀ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਸ਼ਰਨਾਂ ਵਿੱਚ ਰਹਿ ਕੇ ਬਾਬਾ ਆਦਮ ਜੀ ਦੋ ਪੰਡਾਂ ਲੈ ਕੇ ਆਉਂਦੇ, ਇੱਕ ਪੰਡ ਲੰਗਰ ਵਿੱਚ ਦੇ ਦਿੰਦੇ, ਇੱਕ ਪੰਡ ਨੂੰ ਸਾਂਭ ਲੈਂਦੇ ਘਰ ਵਿੱਚ, ਸਾਂਭੀ ਜਾਣਾ, ਇਕੱਠਾ ਕਰ ਲਿਆ ਘਰ ਵਿੱਚ ਬਾਲਣ ਬਹੁਤ ਇਕੱਠਾ ਕੀਤਾ। ਤੇ ਕੀ ਹੋਇਆ, ਇਹੋ ਜਿਹੀ ਘਟਨਾ ਹੋਈ ਕਿ ਬੜਾ ਚਿਰ ਮੀਂਹ ਪਿਆ, ਸਰਦੀਆਂ ਦੇ ਦਿਨ ਸਨ, ਬਹੁਤ ਬਾਰਿਸ਼ ਹੋਈ, ਬੜਾ ਸਮਾਂ ਲੰਮਾ ਸਮਾਂ ਬਾਰਿਸ਼ ਹੁੰਦੀ ਰਹੀ। ਤੇ ਜਿਨ੍ਹਾਂ ਕੋਲੇ ਬਾਲਣ ਸੀ ਜਾਂ ਰੋਟੀ ਪਕਾਉਣ ਵਾਸਤੇ ਕੋਈ ਅੰਨ ਧਨ ਸੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉਹਨਾਂ ਵਿਚਾਰਿਆਂ ਨੇ ਤਾਂ ਸਾਰ ਲਿਆ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਅੰਦਰ ਬੈਠੇ ਵਿਚਾਰ ਕਰਦੇ ਵੀ ਬਾਰਿਸ਼ ਬਹੁਤ ਹੋ ਰਹੀ ਹੈ, ਠੰਡ ਬਹੁਤ ਹੈ, ਸੀਤ ਬਹੁਤ ਹੈ, ਸੰਗਤ ਦਾ ਪਾਲਾ ਕਿਵੇਂ ਦੂਰ ਕਰੀਏ, ਕੋਈ ਨਾ ਕੋਈ ਹੀਲਾ ਕੀਤਾ ਜਾਵੇ ਵੀ ਬਾਲਣ ਸੁੱਕਾ ਮਿਲ ਜਾਵੇ। ਭਾਈ ਆਦਮ ਜੀ ਨੇ ਪਹਿਲਾਂ ਹੀ ਬਾਲਣ ਇਕੱਠਾ ਕਰਕੇ ਰੱਖਿਆ ਸੀ। ਉਹਨਾਂ ਨੇ ਕੀ ਕੀਤਾ, ਜਿਹੜਾ ਬਾਲਣ ਇਕੱਠਾ ਕੀਤਾ ਸੀ ਉਹ ਸੰਗਤ ਨੂੰ ਵੰਡਣਾ ਸ਼ੁਰੂ ਕਰਤਾ। ਸੰਗਤ ਨੇ ਆਪਣੇ ਘਰ ਚੁੱਲ੍ਹੇ ਬਾਲੇ, ਪਾਲਾ ਦੂਰ ਹੋਇਆ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਤੱਕਣਾ ਕੀਤਾ ਵੀ ਸੰਗਤ ਆਨੰਦ ਲੈ ਰਹੀ ਹੈ, ਸੰਗਤ ਅਸੀਸਾਂ ਦੇ ਰਹੀ ਹੈ, ਇਹ ਕਿਹੜੇ ਗੁਰਮੁਖ ਦਾ ਕਾਰਜ ਹੈ। ਉਸ ਵੇਲੇ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਦੱਸਣਾ ਕੀਤਾ ਕਿ ਮਹਾਰਾਜ ਭਾਈ ਆਦਮ ਜੀ ਦਾ ਕਾਰਜ ਹੈ ਇਹ। ਭਾਈ ਆਦਮ ਜੀ ਨੇ ਲੰਗਰ ਦੇ ਵਾਸਤੇ ਜਿਹੜਾ ਬਾਲਣ ਲਿਆਉਂਦੇ ਸੀ, ਨਾਲ ਇਕੱਠਾ ਵੱਖਰਾ ਵੀ ਰੱਖਦੇ ਸਨ, ਉਹ ਭਾਈ ਆਦਮ ਜੀ ਨੇ ਬਾਲਣ ਰੱਖਣਾ ਕੀਤਾ ਤੇ ਉਹ ਬਾਲਣ ਦੀ ਕਿਰਪਾ ਨਾਲ ਅੱਜ ਮਹਾਰਾਜ ਦੀ ਕਿਰਪਾ ਸਦਕਾ ਸੰਗਤਾਂ ਜਿਹੜੀਆਂ ਨਿਹਾਲ ਹੋ ਰਹੀਆਂ। ਖਾਲਸਾ ਜੀ, ਉਸ ਵੇਲੇ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਭਾਈ ਆਦਮ ਜੀ ਨੂੰ ਕੋਲ ਸੱਦਣਾ ਕੀਤਾ। ਸੰਗਤ ਬੈਠੀ ਹੋਈ ਸੀ ਮਹਾਰਾਜ ਦੇ ਕੋਲ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਭਾਈ ਆਦਮ ਤੇਰੇ ਤੇ ਬੜੇ ਨਿਹਾਲ ਹਾਂ, ਤੂੰ ਜੋ ਮੰਗਣਾ ਚਾਹੁੰਦਾ ਮੰਗ। ਤੇ ਉਸ ਵੇਲੇ ਖਾਲਸਾ ਜੀ ਮੰਗੇ ਕਿਵੇਂ, ਪੁੱਤਰ ਕਿਵੇਂ ਮੰਗੇ, 80-85 ਸਾਲਾਂ ਦੀ ਉਮਰ ਹੈ, ਸੰਗਦਿਆਂ ਨੇ ਕੁਛ ਨਹੀਂ ਮੰਗਿਆ। ਕਹਿਣ ਲੱਗੇ ਮਹਾਰਾਜ ਜੀ ਤੁਹਾਡਾ ਦਰਸ਼ਨ ਚਾਹੀਦਾ। ਸਤਿਗੁਰੂ ਕਹਿੰਦੇ ਭਾਈ ਆਦਮ ਜੋ ਮਨ ਵਿੱਚ ਇੱਛਾ ਹੈ ਉਹ ਮੰਗ।
ਕਹਿੰਦੇ ਨਹੀਂ ਮਹਾਰਾਜ, ਆਪ ਜੀ ਦਾ ਦਰਸ਼ਨ ਦੀਦਾਰਾ ਚਾਹੀਦਾ। ਸਤਿਗੁਰੂ ਜਾਣੀ ਜਾਣ ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਭਾਈ ਆਦਮ ਜਾ ਆਪਣੇ ਘਰੇ ਜਾ, ਆਪਣੀ ਇਸਤਰੀ ਨਾਲ ਸਲਾਹ ਕਰ, ਉਹਦੇ ਨਾਲ ਸਲਾਹ ਕਰਕੇ ਫਿਰ ਆ ਜਾਈਂ, ਤੇਰੀ ਮੰਗ ਅਜੇ ਪਈ ਐ ਉਵੇਂ ਦੀ ਉਵੇਂ, ਤੂੰ ਜਦੋਂ ਤੇਰਾ ਦਿਲ ਕਰੇ ਤੂੰ ਸਾਡੇ ਕੋਲੇ ਆ ਕੇ ਮੰਗ ਲਈ। ਮਹਾਰਾਜ ਜਾਣੀ ਜਾਣ ਸਨ। ਬਾਬਾ ਆਦਮ ਜੀ ਘਰ ਗਏ। ਘਰ ਜਾ ਕੇ ਆਪਣੀ ਇਸਤਰੀ ਨੂੰ ਕਹਿਣ ਲੱਗੇ ਕਿ ਭਾਗਵਾਨ ਨੇ ਸਤਿਗੁਰੂ ਤਰੁੱਠੇ ਨੇ, ਮਹਾਰਾਜ ਬੜੇ ਖੁਸ਼ ਹੋਏ ਨੇ, ਕਿਵੇਂ ਜਾ ਕੇ ਮਹਾਰਾਜ ਕੋਲੋਂ ਪੁੱਤ ਮੰਗੀਏ, ਵੀ ਸੰਗ ਆਉਂਦੀ ਹੈ, ਸ਼ਰਮ ਆਉਂਦੀ ਹੈ, ਕਿਵੇਂ ਮੰਗੀਏ, ਵੀ ਹੁਣ ਤਾਂ ਸਮਾਂ ਵੀ ਲੰਘ ਚੁੱਕਾ, ਸਾਡੀ ਜਵਾਨੀ ਢਲ ਚੁੱਕੀ, ਬਜ਼ੁਰਗ ਹੋ ਗਏ ਹਾਂ, ਅਤੇ ਇਸ ਵਾਲੇ ਕਿਹੜਾ ਪੁੱਤ ਸਾਨੂੰ ਪ੍ਰਾਪਤ ਹੋਵੇਗਾ, ਸਾਡੇ 'ਤੇ ਸੰਗਤ ਹਾਸੀ ਨਾ ਕਰੇ। ਸੋ ਐਵੇਂ ਦੇ ਵਿਚਾਰ ਕਰਦੇ ਅਤੇ ਮਾਤਾ ਜੀ ਕਹਿਣ ਲੱਗੇ ਵੀ ਆਪਾਂ ਮਹਾਰਾਜ ਕੋਲੋਂ ਮੰਗ ਲਈਏ, ਮਹਾਰਾਜ ਸੱਚੇ ਪਾਤਸ਼ਾਹ ਜੇ ਖੁਸ਼ ਹੋਏ ਨੇ, ਆਪਾਂ ਮੰਗ ਲਈਏ, ਉਹ ਨਾ ਹੋਵੇ ਵੀ ਮੌਕਾ ਹੱਥੋਂ ਚਲੇ ਜਾਵੇ। ਅਗਲਾ ਦਿਨ ਚੜ੍ਹਿਆ, ਦੋਵੇਂ ਜੀ ਮਹਾਰਾਜ ਦੀ ਸ਼ਰਨ ਆਏ। ਮਾਤਾ ਜੀ ਨੇ ਬੇਨਤੀ ਕੀਤੀ, ਸਤਿਗੁਰੂ ਜੀ ਤੁਸੀਂ ਜੋ ਮੰਗ ਮਹਾਰਾਜ ਜੀ ਕਿਹਾ ਸੀ ਮੰਗਣ ਵਾਸਤੇ, ਸਾਨੂੰ ਪੁੱਤ ਦੇ ਦਿਓ। ਸਤਿਗੁਰ ਸੱਚੇ ਪਾਤਸ਼ਾਹ ਨੇ ਦੋਹਾਂ ਦੇ ਮੱਥੇ ਵੱਲ ਦੇਖਿਆ, ਖਾਲਸਾ ਜੀ ਮੱਥੇ 'ਤੇ ਲੇਖ ਹੀ ਨਹੀਂ ਸਾ ਪੁੱਤਰ ਦਾ, ਸੰਤਾਨ ਦਾ ਲੇਖ ਹੀ ਨਹੀਂ ਸੀ ਹੈਗਾ। ਅਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਆਦਮ ਤੇਰੇ ਘਰ 'ਤੇ ਭਾਈ ਕੋਈ ਸੰਤਾਨ ਦਾ ਨਿਸ਼ਾਨ ਹੀ ਨਹੀਂ ਹੈ, ਕਿਵੇਂ ਤੈਨੂੰ ਪੁੱਤਰ ਦਈਏ। ਉਸ ਵੇਲੇ ਮਾਤਾ ਜੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਤੁਸੀਂ ਸਭ ਕੁਛ ਕਰਨਹਾਰ ਹੋ। ਉਸ ਵੇਲੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਗੰਭੀਰਤਾ ਨਾਲ ਸਮਾਧੀ ਲੀਨ ਹੋ ਕੇ ਸਤਿਗੁਰੂ ਜੀ ਕੁਝ ਸਮੇਂ ਬਾਅਦ ਬੋਲੇ, ਭਾਈ ਆਦਮ ਤੇਰੇ ਘਰੇ ਪੁੱਤਰ ਹੋਵੇਗਾ ਅਤੇ ਸਾਡੇ ਘਰ ਦਾ ਪੁੱਤਰ ਹੋਵੇਗਾ ਉਹ। ਮਹਾਰਾਜ ਕਹਿੰਦੇ ਆਪਣੇ ਸਰੂਪ ਵਿੱਚੋਂ ਅਸੀਂ ਤੈਨੂੰ ਪੁੱਤਰ ਦੇਵਾਂਗੇ, ਉਹਦਾ ਨਾਂ ਭਾਈ ਭਗਤੂ ਰੱਖਣਾ ਅਤੇ ਉਹ ਜੋ ਕਾਰਜ ਕਰੇਗਾ ਉਹਨੂੰ ਕਰਨ ਦੇਣਾ, ਉਹਨੂੰ ਰੋਕਣਾ ਟੋਕਣਾ ਨਹੀਂ, ਉਹ ਸਾਡਾ ਹੀ ਰੂਪ ਹੋਵੇਗਾ। ਇਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਵਰ ਦਿੱਤਾ। ਸੋ ਖਾਲਸਾ ਜੀ ਪੁਰਾਤਨ ਮਹਾਂਪੁਰਸ਼ ਦੱਸਿਆ ਕਰਦੇ ਸੀ ਕਿ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਿਵੇਂ ਤਿੰਨ ਸਪੁੱਤਰ ਸਨ ਅਤੇ ਮਹਾਰਾਜ ਦੇ ਘਰ ਚੌਥਾ ਸਪੁੱਤਰ ਵੀ ਹੋਣਾ ਸੀ। ਉਹ ਚੌਥਾ ਸਪੁੱਤਰ ਮਹਾਰਾਜ ਨੇ ਬਾਬਾ ਆਦਮ ਜੀ ਨੂੰ ਦੇ ਦਿੱਤਾ ਸੀ ਵੀ ਭਾਈ ਤੇਰੇ ਕਰਮਾਂ ਵਿੱਚ ਪੁੱਤ ਹੈ ਨਹੀਂ। ਸਤਿਗੁਰੂ ਜੀ ਨੇ ਉਹਨਾਂ ਨੂੰ ਪੁੱਤ ਦਿੱਤਾ, ਉਹਦਾ ਨਾਂ ਭਾਈ ਭਗਤੂ ਰੱਖਿਆ। ਫਿਰ ਉਹ ਭਾਈ ਭਗਤੂ ਖਾਲਸਾ ਜੀ ਐਡਾ ਵੱਡਾ ਕਰਾਮਾਤੀ ਰਿੱਧੀਆਂ ਸਿੱਧੀਆਂ ਦਾ ਮਾਲਕ, ਮਹਾਂਪੁਰਸ਼ਾਂ ਦਾ ਸਰੂਪ ਐਡਾ ਸੋਹਣਾ ਸੀ, ਜਿਹੜਾ ਕੋਈ ਤੱਕਦਾ ਸੀ ਨਿਹਾਲ ਹੋ ਜਾਂਦਾ ਸੀ। ਉਹ ਭਾਈ ਭਗਤੂ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੋਂ ਵਰਸੋਏ ਹੋਏ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸੰਗਤ ਵਿੱਚ ਰਹਿ ਕੇ ਸੇਵਾ ਕਰਦੇ, ਸਤਿਗੁਰ ਸੱਚੇ ਪਾਤਸ਼ਾਹ ਦੀ ਵਡਿਆਈ ਕਰਦੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਉਹਨਾਂ ਦਾ ਬੜਾ ਅਦਬ ਸਤਿਕਾਰ ਕਰਦੇ। ਅਤੇ ਖਾਲਸਾ ਜੀ ਸਤਿਗੁਰ ਵਿੱਚ ਤੇ ਵੱਡੀਆਂ ਵਡਿਆਈਆਂ ਹੈ ਹੀ ਨੇ, ਅਤੇ ਸਤਿਗੁਰ ਦੇ ਸਿੱਖਾਂ ਵਿੱਚ ਜਿੱਡੀਆਂ ਵਡਿਆਈਆਂ ਉਹ ਵੀ ਕੋਈ ਕਹਿ ਨਹੀਂ ਸਕਦਾ। ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ ਨੇ ਏਡੇ ਏਡੇ ਖਾਲਸਾ ਜੀ ਬਚਨ ਕੀਤੇ। ਇਹ ਉਹੀ ਭਾਈ ਭਗਤੂ ਹੈ ਜਿਹਨੇ ਭੂਤਾਂ ਕੋਲੋਂ ਖੂਹ ਲਵਾਇਆ ਸੀ। ਏਡੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਉਹਨਾਂ ਉੱਤੇ ਸੀ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤ ਵਿੱਚ ਖਾਲਸਾ ਜੀ ਏਡੇ ਏਡੇ ਵੱਡੇ ਬ੍ਰਹਮ ਗਿਆਨੀ ਮਹਾਂਪੁਰਸ਼ ਸੇਵਾ ਕਰਦੇ ਸਨ। ਬਾਬਾ ਜੀ ਬਾਬਾ ਬੁੱਢਾ ਜੀ ਵਰਗੇ, ਬਾਬਾ ਜੀ ਬਾਬਾ ਭਗਤੂ ਜੀ ਵਰਗੇ, ਏਡੇ ਮਹਾਂਪੁਰਸ਼ ਭਾਈ ਮੰਝ ਜੀ, ਭਾਈ ਬਹਿਲੋ ਜੀ ਵਰਗੇ, ਖਾਲਸਾ ਜੀ, ਬਾਬਾ ਬਿਧੀ ਚੰਦ ਸਾਹਿਬ ਜੀ ਵਰਗੇ ਇਹ ਸਾਰੇ ਸਤਿਗੁਰ ਦੀ ਸ਼ਰਨ ਵਿੱਚ ਸੇਵਾ ਕਰਦੇ। ਸਾਰੇ ਦੇਵੀ ਦੇਵਤੇ ਖਾਲਸਾ ਜੀ ਦਰਬਾਰ ਸਾਹਿਬ ਦੀ ਉਸਾਰੀ ਵੇਲੇ ਉੱਥੇ ਹਾਜ਼ਰ ਹੋਏ ਸਨ। ਸੋ ਮਹਾਰਾਜ ਸੱਚੇ ਪਾਤਸ਼ਾਹ ਦਾ ਐਡਾ ਉੱਚਾ ਸੁੱਚਾ ਉਹ ਦਰਬਾਰ ਹੈ, ਉਹਦੇ ਦਰਸ਼ਨ ਦੀਦਾਰ ਜ਼ਰੂਰ ਕਰਨ ਜਾਇਆ ਕਰੋ। ਆਪਾਂ ਅਰਦਾਸ ਵਿੱਚ ਵੀ ਕਹਿੰਦੇ ਹਾਂ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਸੋ ਖਾਲਸਾ ਜੀ, ਇਹ ਵੀ ਸਾਨੂੰ ਮੰਗਣਾ ਚਾਹੀਦਾ ਤੇ ਕਰਨਾ ਚਾਹੀਦਾ। ਘੱਟੋ ਘੱਟ ਜਿਹੜੇ ਪੁਰਾਣੇ ਸਿੰਘ ਸੀ ਨਾ, ਉਹ ਕਹਿੰਦੇ ਹੁੰਦੇ ਸੀ ਜਿਹੜਾ ਬਹੁਤ ਦੂਰ ਰਹਿੰਦਾ ਉਹ ਸਾਲ ਦੇ ਵਿੱਚ 2 ਇਸ਼ਨਾਨ ਕਰ ਲਵੇ, ਜਿਹੜਾ ਕੋਈ ਲਾਗੇ ਰਹਿੰਦਾ ਉਹ ਤਾਂ ਮਹੀਨੇ ਬਾਅਦ ਇਸ਼ਨਾਨ ਕਰੇ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕੀਤਿਆਂ ਪਾਪ ਨਾਸ ਹੁੰਦੇ। ਮਹਾਰਾਜ ਕਹਿੰਦੇ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਜਿੰਨੇ ਪਾਪ ਕਮਾਏ ਹੁੰਦੇ ਜੀਵ ਨੇ ਉਹ ਸਾਰੇ ਉਤਰ ਜਾਂਦੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾ ਕੇ ਇਸ਼ਨਾਨ ਕੀਤਿਆਂ, ਬਾਣੀ ਸੁਣਿਆ। ਸੋ ਖਾਲਸਾ ਜੀ, ਆਓ ਸਰਵਣ ਕਰੀਏ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਹੋਣ ਵਾਲੀਆਂ ਵੱਡੀਆਂ ਖੇਡਾਂ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰਦੇ ਨੇ, ਕਿਵੇਂ ਸੰਗਤ ਦੀਆਂ ਝੋਲੀਆਂ ਭਰ ਰਹੀਆਂ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਵੱਡੀ ਵਡਿਆਈ ਹੈ ਖਾਲਸਾ ਜੀ, ਜਿੰਨੀ ਕੀਤੀ ਜਾਵੇ ਮਹਿਮਾ ਉਨੀ ਥੋੜ੍ਹੀ ਹੈ ਮਹਾਂਪੁਰਸ਼ਾਂ ਦੀ, ਕਿਉਂਕਿ ਖਾਲਸਾ ਜੀ ਇਹ ਸਾਰੇ ਸਾਰੇ ਜਿਹੜੇ ਸ਼ਹੀਦ ਸਿੰਘ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹੁਕਮ ਅੰਦਰ ਹਨ, ਸਤਿਗੁਰ ਦੀ ਹਜ਼ੂਰੀ ਵਿੱਚ ਹਨ। ਜਿਵੇਂ ਜਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਇਹਨਾਂ ਦੀ ਸੇਵਾ ਲਾਉਂਦੇ ਨੇ, ਤਿਉਂ ਤਿਉਂ ਕਾਰਜ ਕਰਦੇ। ਸੋ ਖਾਲਸਾ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਵਰਾਂ ਨਾਲ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਵੱਡੀ ਮਹਿਮਾ ਹੈ। ਸਾਰਾ ਖਜ਼ਾਨੇ ਦੀਆਂ ਚਾਬੀਆਂ ਦਾ ਖਜ਼ਾਨਾ ਜੋ ਵੀ ਹੈ ਬਾਬਾ ਦੀਪ ਸਿੰਘ ਸਾਹਿਬ ਦੇ ਹੱਥ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸਾ ਜੀ, ਵੈਸੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਮਹਾਰਾਜ ਨੇ ਆਪਣੇ ਸਿੱਖਾਂ ਦੀ ਬੜੀ ਮਹਿਮਾ ਕਰਵਾਈ ਹੈ, ਆਪਣੇ ਦਾਸਾਂ ਦੀ ਬਹੁਤ ਮਹਿਮਾ ਕਰਵਾਈ ਸਤਿਗੁਰ ਸੱਚੇ ਪਾਤਸ਼ਾਹ ਨੇ। ਮਹਾਰਾਜ ਕਲਗੀਧਰ ਪਾਤਸ਼ਾਹ ਨੇ ਤੇ ਇੱਥੋਂ ਤੱਕ ਕਹਿਤਾ ਕਿ ਮੈਂ ਇਹ ਜਿਹੜਾ ਸਜਿਆ ਹਾਂ, ਮੈਨੂੰ ਅੰਮ੍ਰਿਤ ਦੀ ਦਾਤ ਮਿਲੀ ਹੈ ਮੇਰੇ ਸਿੱਖਾਂ ਕਰਕੇ, ਇਹ ਖਾਲਸੇ ਕਰਕੇ ਮਿਲੀ ਹੈ। ਸਤਿਗੁਰੂ ਜੀ ਨੇ ਇੱਥੋਂ ਤੱਕ ਕਹਿਤਾ ਵੀ ਇਹ ਸਿੱਖ ਨੇ ਜਿਹੜੇ, ਇਹ ਖਾਲਸਾ ਹੈ ਮੇਰਾ ਗੁਰੂ ਹੈ, ਮੇਰਾ ਪੂਰਾ ਗੁਰੂ ਹੈ। ਏਡੀਆਂ ਵਡਿਆਈਆਂ ਮਹਾਰਾਜ ਨੇ ਸਾਨੂੰ ਬਖਸ਼ੀਆਂ ਤੇ ਭਾਈ ਅਸੀਂ ਮੂਰਖ ਨਾ ਬਣੀਏ, ਅਸੀਂ ਮਹਾਰਾਜ ਨੂੰ ਵਿਸਾਰ ਕੇ, ਮਹਾਰਾਜ ਨੂੰ ਭੁੱਲ ਕੇ ਇੱਧਰ ਉੱਧਰ ਨਾ ਮੱਥੇ ਟੇਕਦੇ ਫਿਰੀਏ, ਕਿਉਂਕਿ ਖਾਲਸਾ ਜੀ ਬਹੁਤ ਖਿਲਾਰਾ ਪੈ ਚੁੱਕਾ ਸੰਸਾਰ ਦੇ ਵਿੱਚ। ਦੱਬੀ ਪਖੰਡੀ ਜਿਹੜੇ ਆਪੋ ਆਪਣਾ ਧਰਮ ਚਲਾ ਰਹੇ, ਕੋਈ ਗਾਣਿਆਂ ਤੇ ਨੱਚੀ ਜਾ ਰਿਹਾ, ਸ਼ਾਮਾਂ ਨੂੰ ਉਪਦੇਸ਼ ਦਿੰਦਾ ਹੈ, ਬਾਅਦ ਵਿੱਚ ਗਾਣੇ ਲਾ ਲਾ ਨੱਚੀ ਜਾ ਰਿਹਾ। ਕਾਹਦਾ ਉਪਦੇਸ਼ ਹੈ ਖਾਲਸਾ ਜੀ? ਲੋਕਾਂ ਨੇ ਖਿਡੌਣਾ ਜਾਣਿਆ ਹੋਇਆ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ, ਇਹ ਜਾਣਦੇ ਨਹੀਂ। ਉਹ ਅੱਖ ਫੋਰਨ ਤੋਂ ਪਹਿਲਾਂ, ਅੱਖ ਝਮਕਣ ਤੋਂ ਪਹਿਲਾਂ ਧਰਤੀ ਨੂੰ ਗਰਕ ਕਰਕੇ ਰੱਖ ਦਿੰਦਾ। ਐਡੀ ਵੱਡੀ ਵਡਿਆਈ ਵਾਲਾ ਹੈ, ਏਡੀ ਤਾਕਤ ਵਾਲਾ ਹੈ। ਲੋਕਾਂ ਦਾ ਭੈ ਮੁੱਕਿਆ ਹੋਇਆ, ਡਰ ਮੁੱਕਿਆ ਹੋਇਆ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦਿਆਲੂ ਕਿਰਪਾਲੂ ਹੈ ਖਾਲਸਾ ਜੀ, ਤਾਂ ਕਰਕੇ ਅਸੀਂ ਬਚੇ ਹੋਏ ਹਾਂ। ਨਹੀਂ ਤੇ ਜਿੰਨਾ ਖਾਲਸਾ ਜੀ ਖਿਲਾਰਾ ਪੈ ਚੁੱਕਾ, ਲੋਕਾਂ ਨੂੰ ਸੰਸਾਰ ਭੜਕਾ ਰਿਹਾ, ਵੱਡੇ ਵੱਡੇ ਆਪੇ ਹੀ ਬਣੇ ਫਿਰਦੇ ਨੇ। ਕੋਈ ਕਹਿੰਦਾ ਮੈਂ ਵਿਸ਼ਨੂੰ ਦਾ ਅਵਤਾਰ ਹਾਂ, ਕੋਈ ਕਹਿੰਦਾ ਮੈਂ ਸ਼ਿਵ ਜੀ ਦਾ ਅਵਤਾਰ ਹਾਂ, ਕੋਈ ਕਹੀ ਜਾਂਦਾ ਬਾਬਾ ਦੀਪ ਸਿੰਘ ਸਾਹਿਬ ਮੇਰੇ ਵਿੱਚ ਆਉਂਦਾ ਹੈ, ਕੋਈ ਕਹਿੰਦਾ ਬਾਬਾ ਨੋਹਰ ਸਿੰਘ ਸਾਹਿਬ ਮੇਰੇ ਵਿੱਚ ਆਉਂਦਾ, ਕੋਈ ਕਹਿੰਦਾ ਬਾਬਾ ਵਡਭਾਗ ਸਿੰਘ ਮੇਰੇ ਵਿੱਚ ਆਉਂਦਾ ਹੈ।
ਖਾਲਸਾ ਜੀ, ਇਹ ਵੱਡੀਆਂ ਸ਼ਕਤੀਆਂ ਕਦੇ ਕਿਸੇ ਵਿੱਚ ਨਹੀਂ ਆਉਂਦੀਆਂ। ਇਹ ਲੋਕਾਂ ਨੇ ਪਖੰਡ ਬਣਾਏ ਹੋਏ। ਕਈ ਖਾਲਸਾ ਜੀ ਚੰਗੇ ਭਲੇ ਬੰਦੇ ਨੇ, ਚੰਗੇ ਭਲੇ ਮੁੰਡੇ ਨੇ, ਪਰਿਵਾਰਾਂ ਦੇ ਵਿੱਚ ਪਤਾ ਨਹੀਂ ਸੁੱਖਣਾ ਲੈ ਲੈ ਉਹਨਾਂ ਦੇ ਘਰੇ ਜਨਮ ਹੋਏ ਨੇ, ਮਾਂ ਪਿਓ ਨੇ ਪਤਾ ਨਹੀਂ ਕਿੰਨੀਆਂ ਕੁ ਸੁੱਖਣਾ ਸੁੱਖੀਆਂ ਹੁੰਦੀਆਂ ਕਿ ਮਹਾਰਾਜ ਸਾਡੇ ਘਰ ਪੁੱਤ ਹੋਵੇ, ਅਤੇ ਉਹ ਸਾਰੇ ਨਚਾਰ ਬਣ ਕੇ ਖਾਲਸਾ ਜੀ ਕੰਜਰੀਆਂ ਬਣ ਬਣ ਨੱਚੀ ਜਾਂਦੇ, ਜਨਾਨੀਆਂ ਬਣਨ ਦਾ ਸ਼ੌਂਕ ਪਿਆ ਹੋਇਆ। ਸੋ ਕੀ ਕਰੂਗਾ ਇਹ ਦੁਨੀਆ ਦਾ, ਕੀ ਬਣੇਗਾ? ਮਹਾਰਾਜ ਨੂੰ ਵਿਸਾਰ ਕੇ ਆਪੋ ਆਪਣਾ ਧਰਮ ਚਲਾ ਰਹੇ ਲੋਕੀ। ਸੋ ਖਾਲਸਾ ਜੀ, ਆਪਾਂ ਮਹਾਰਾਜ ਦੀ ਵਡਿਆਈ ਕਰੀਏ, ਸਤਿਗੁਰੂ ਕੋਲੋਂ ਉਹਨਾਂ ਦੀ ਵਡਿਆਈ ਮੰਗੀਏ ਕਿ ਮਹਾਰਾਜ ਇਹ ਰਸਨਾ ਆਪ ਜੀ ਦਾ ਨਾਮ ਜਪਦੀ ਰਵੇ, ਆਪ ਜੀ ਦੀ ਅਸੀਂ ਮਹਿਮਾ ਕਰਦੇ ਰਹੀਏ, ਇਹੋ ਸਾਡੇ ਝੋਲੀ ਪਾਇਓ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਜਿਹੜੀ ਹੱਡ ਬੀਤੀ ਆਈ ਹੈ ਖਾਲਸਾ ਜੀ, ਉਹ ਇੱਕ ਬਾਪੂ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਕਿਰਪਾ ਕੀਤੀ। ਉਹ ਬਾਪੂ ਜੀ ਕਹਿੰਦੇ, ਮੇਰਾ ਸ਼ੁਰੂ ਤੋਂ ਪ੍ਰੇਮ ਹੈ ਬਾਬਾ ਦੀਪ ਸਿੰਘ ਸਾਹਿਬ ਜੀ ਨਾਲ। ਮੈਂ ਜਦੋਂ ਕੋਈ ਵੀ ਕੰਮ ਕਾਜ ਕਰਦਾ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਜਾ ਕੇ ਪਹਿਲਾਂ ਅਰਦਾਸ ਕਰਦਾ ਅਤੇ ਫਿਰ ਕੋਈ ਕੰਮ ਸ਼ੁਰੂ ਕਰਦਾ। ਸ਼ੁਰੂ ਤੋਂ ਇਵੇਂ ਸੀ ਸਾਡੇ ਘਰ, ਗੁਰੂ ਸਾਹਿਬ ਦੀ ਕਿਰਪਾ ਸੀ। ਸੋ ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਅਸੀਂ ਦੋ ਮੌਲ ਖੋਲ੍ਹੇ, ਇੱਕ ਦੂਜੇ ਸ਼ਹਿਰ, ਇੱਕ ਹੋਰ ਸ਼ਹਿਰ, ਅਤੇ ਜਿਹੜਾ ਕਰਿਆਨਾ ਸਟੋਰ ਹੁੰਦਾ ਵੱਡਾ ਖਾਲਸਾ ਜੀ, ਕਹਿੰਦੇ ਅਸੀਂ ਖੋਲ੍ਹਣੇ ਕੀਤੇ, ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ। 2-3 ਸਾਲ ਬਹੁਤ ਚੱਲਿਆ ਕਾਰੋਬਾਰ, ਪੈਸੇ ਵੀ ਆਏ, ਸਭ ਕੁਛ ਸੋਹਣਾ ਹੋ ਗਿਆ, ਬੜੀ ਮਹਾਰਾਜ ਦੀ ਕਿਰਪਾ ਹੋਈ। ਮੈਂ ਵਿੱਚੋਂ ਬਿਮਾਰ ਹੋ ਗਿਆ, ਬਿਮਾਰ ਹੋਣ ਕਰਕੇ ਮੈਂ ਥੋੜ੍ਹਾ ਘੱਟ ਗਿਆ ਉੱਥੇ ਜਾਣੋਂ, ਅਤੇ ਜਿਹੜੇ ਮੇਰੇ ਬੱਚੇ ਸੀ ਅੱਗੇ, ਉਹ ਤਾਂ ਪਹਿਲਾਂ ਹੀ ਕੋਈ ਇੰਨਾ ਨਾਮ ਜਪਦੇ ਨਹੀਂ ਸੀਗੇ, ਕੋਈ ਇੰਨਾ ਬਾਣੀ ਪੜ੍ਹਦੇ ਨਹੀਂ ਸੀ, ਨਾ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਬਹੁਤਾ ਜਾਂਦੇ ਸੀ, ਮਾੜਾ ਮੋਟਾ ਕੰਮ ਕਾਜ ਕਰ ਛੱਡਣਾ, ਅਤੇ ਜਿਹੜਾ ਕੰਮ ਸੀ ਹੌਲੀ ਹੌਲੀ ਸਾਡਾ ਠੱਪ ਹੋਣ ਲੱਗ ਪਿਆ, ਸਾਡੇ ਗਾਹਕ ਘਟਣਾ ਸ਼ੁਰੂ ਹੋ ਗਿਆ। ਅਤੇ ਉਸ ਤੋਂ ਬਾਅਦ ਮੈਂ ਵੀ ਬਿਮਾਰ ਹੋਣ ਲੱਗ ਪਿਆ। ਮੇਰੇ ਘਰ ਇੱਕ ਬੱਚਾ ਪੋਤਰਾ ਹੁੰਦਾ, ਉਹ ਵੀ ਜਿਹੜਾ ਪੋਤਰਾ ਮੇਰਾ, ਉਹ ਵੀ ਜਦੋਂ ਜੰਮਦਾ ਅਤੇ ਉਹ 6-7 ਸਾਲ ਦਾ ਹੋ ਗਿਆ, ਨਾ ਤਾਂ ਕੁਛ ਬੋਲਿਆ ਅਤੇ ਨਾ ਉਹ ਕਿਸੇ ਦੀ ਗੱਲ ਸੁਣਦਾ ਸੀ, ਜਿਵੇਂ ਗੂੰਗਾ ਬੋਲ, ਸਾਨੂੰ ਇਹ ਲੱਗ ਗਿਆ ਸੀ ਵੀ ਇਹ ਗੂੰਗਾ ਵੀ ਹੈ ਅਤੇ ਬੋਲਾ ਵੀ ਹੈ। ਅਤੇ ਕਹਿੰਦੇ ਸਾਡੇ ਘਰ ਨੂੰ ਨਾ ਜਿੱਦਾਂ ਨਜ਼ਰ ਲੱਗ ਗਈ ਕਿਸੇ ਦੀ। ਖਾਲਸਾ ਜੀ, ਜਿਹੜੀ ਹਾਏ ਹੁੰਦੀ ਹੈ ਨਾ ਕਿਸੇ ਦੀ, ਇਹ ਮੈਂ ਆਪਣੀ ਜ਼ਿੰਦਗੀ ਵਿੱਚ ਪਰਖਾ ਕੇ ਚੀਜ਼ ਵੇਖੀ ਹੈ ਵੀ ਐਵੇਂ ਕੋਈ ਟੋਟਕਾ ਲਾ ਕੇ ਨਹੀਂ ਦੱਸ ਰਿਹਾ। ਜਦੋਂ ਲੋਕਾਂ ਦੀ ਹਾਏ ਲੱਗਦੀ ਹੈ ਨਾ, ਉਹ ਬਹੁਤ ਮਾੜੀ ਹੁੰਦੀ ਹੈ, ਜਿਹਨੂੰ ਆਪਾਂ ਨਜ਼ਰ ਕਹਿੰਦੇ ਹਾਂ। ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਵੀ ਲਿਖਣਾ ਕੀਤਾ ਹੈ ਕਿ ਜਿਹੜਾ ਨਜ਼ਰ ਹੈ ਸਭ ਤੋਂ ਪਹਿਲਾਂ ਬੱਚੇ ਨੂੰ ਲੱਗਦੀ। ਆਪਾਂ ਇਹ ਚੀਜ਼ ਨੂੰ ਮੰਨਦੇ ਨਹੀਂ ਹੈ, ਪਰ ਇਹ ਚੀਜ਼ਾਂ ਹੁੰਦੀਆਂ। ਪਰ ਜਿਹੜੇ ਘਰਾਂ ਵਿੱਚ ਬਾਣੀ ਹੁੰਦੀ ਹੈ, ਬਾਣੀ ਦਾ ਅਭਿਆਸ ਹੁੰਦਾ, ਬਾਣੀ ਨਾਲ ਪ੍ਰੇਮ ਹੁੰਦਾ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕੋਈ ਬਾਣੀ ਦਾ ਨਾਗਾ ਨਹੀਂ ਪਾਉਂਦਾ ਘਰ ਵਿੱਚ। ਉਹਨਾਂ ਘਰਾਂ ਵਿੱਚ ਇਹ ਚੀਜ਼ਾਂ ਤੁੱਛ ਮਾਤਰ ਹੁੰਦੀਆਂ, ਉਹਨਾਂ ਘਰਾਂ ਵਾਸਤੇ ਇਹ ਕੁਛ ਨਹੀਂ ਲੈਣ ਦੇਣ। ਅਤੇ ਜਿਹੜੇ ਘਰਾਂ ਵਿੱਚ ਬਾਣੀ ਨਹੀਂ ਹੈਗੀ ਅਤੇ ਅਸੀਂ ਅੰਮ੍ਰਿਤ ਛਕਿਆ ਹੋਇਆ ਪਰ ਬਾਣੀ ਪੜ੍ਹਦੇ ਨਹੀਂ, ਅਤੇ ਸਾਡੇ ਮਨ 'ਚ ਇਹ ਬੈਠਾ ਵੀ ਮੈਂ ਤਾਂ ਬਾਣੀ ਅੰਮ੍ਰਿਤ ਛਕਿਆ ਹੋਇਆ, ਮੈਨੂੰ ਤਾਂ ਕੁਛ ਨਹੀਂ ਹੋਣਾ। ਪਰ ਮਹਾਰਾਜ ਕਹਿੰਦੇ ਜੇ ਅੰਮ੍ਰਿਤ ਛਕ ਕੇ ਬਾਣੀ ਦਾ ਜਾਪ ਨਹੀਂ ਕੀਤਾ, ਅਭਿਆਸ ਨਹੀਂ ਕੀਤਾ, ਮੂਲ ਮੰਤਰ ਦਾ ਅਭਿਆਸੀ ਨਹੀਂ ਬਣੇ, ਸ਼ਬਦ ਨਹੀਂ ਕਮਾਇਆ, ਸ਼ਬਦ ਦੀ ਕਮਾਈ ਨਾ ਕੀਤੀ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਵੀ ਲੋਕਾਂ ਵਰਗਾ ਹੀ ਆ, ਤੇਰੇ 'ਚ ਕੋਈ ਫਰਕ ਨਹੀਂ ਹੈਗਾ। ਬਸ ਇੰਨਾ ਆਇਆ ਕਿ ਜਦੋਂ ਮਹਾਰਾਜ ਕਹਿੰਦੇ ਮਰ ਕੇ ਉੱਥੇ ਆਏਂਗਾ ਤਾਂ ਤੈਨੂੰ ਇੱਕ ਵਾਰੀ ਫਿਰ ਜਨਮ ਦੇ ਦਾਂਗੇ ਕਿ ਤੂੰ ਅੰਮ੍ਰਿਤ ਪਾਨ ਕੀਤਾ, ਇਸ ਤੋਂ ਇਲਾਵਾ ਹੋਰ ਕੁਛ ਨਹੀਂ। ਨਾਮ ਦੀ ਕਮਾਈ ਸਭ ਤੋਂ ਮੁੱਢਲੀ ਕਮਾਈ ਚੀਜ਼ ਹੈ। ਅਸਲ ਚੀਜ਼ ਇਹੀ ਹੈ ਕਿ ਨਾਮ ਦੀ ਕਮਾਈ ਕਰਨੀ।
ਬਾਪੂ ਜੀ ਕਹਿੰਦੇ ਜਦੋਂ ਇੱਦਾਂ ਹੋਇਆ, ਅਸੀਂ ਉਹ ਬੱਚੇ ਨੂੰ ਲੈ ਕੇ ਬਹੁਤ ਘੁੰਮੇ, ਬੜੇ ਅਸੀਂ ਧੱਕੇ ਖਾਧੇ ਵੀ ਕਦੇ ਕਿਤੇ ਲੈ ਗਏ, ਕਦੇ ਕਿਤੇ ਲੈ ਗਏ, ਪਰ ਨਹੀਂ, ਉਹ 6-7 ਸਾਲਾਂ ਦਾ ਹੋ ਗਿਆ, ਨਾ ਉਹ ਸੁਣਦਾ ਸੀ ਨਾ ਬੋਲਦਾ ਸੀ। ਅਤੇ ਕੀ ਹੋਇਆ, ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ, ਮੈਂ ਆਪਣੀ ਪਹਿਲਾਂ ਤੰਦਰੁਸਤੀ ਦੀ, ਮਹਾਰਾਜ ਨੇ ਮੈਨੂੰ ਠੀਕ ਕੀਤਾ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਲੈ ਕੇ ਮੈਂ ਆਪਣੇ ਪੋਤਰੇ ਨੂੰ ਜਾਣ ਲੱਗ ਪਿਆ। ਉੱਥੇ ਇਸ਼ਨਾਨ ਕਰਨਾ, ਮਹਾਰਾਜ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ ਕਿ ਬੱਚੇ ਦੀ ਥੋੜ੍ਹੀ ਬਹੁਤੀ ਆਵਾਜ਼ ਨਿਕਲਣੀ ਸ਼ੁਰੂ ਹੋਈ। ਕੁਛ ਸਾਫ਼ ਨਹੀਂ ਸੀ ਕੁਛ ਬੋਲਦਾ, ਜਿੱਦਾਂ ਥੱਥਾ ਬੰਦਾ, ਤੋਤਲਾ ਬੰਦਾ ਬੋਲਦਾ, ਇਵੇਂ ਬੋਲੇ। ਅਤੇ ਉੱਥੇ ਕੋਈ ਮਹਾਂਪੁਰਸ਼ ਸੀਗੇ ਬੈਠੇ, ਪਤਾ ਨਹੀਂ ਕੌਣ ਸੀ ਸੰਗਤ ਵਿੱਚ, ਨਿਹੰਗ ਫੌਜਾਂ ਦੇ ਵਿੱਚੋਂ ਸੀਗੇ, ਕਾਫੀ ਦਲ ਪੰਥ ਜਿੱਦਾਂ ਆਇਆ ਹੋਇਆ ਸੀ। ਕਹਿੰਦੇ ਮੈਂ ਉਹਨਾਂ ਨੂੰ ਮੱਥਾ ਟੇਕਿਆ ਅਤੇ ਮੈਂ ਕਿਹਾ ਵੀ ਮਹਾਂਪੁਰਸ਼ੋ ਕਿਰਪਾ ਕਰੋ ਵੀ ਮੈਨੂੰ ਕੋਈ ਵਿਧੀ ਦੱਸੋ, ਮੇਰਾ ਬੱਚਾ ਪੋਤਰਾ ਹੈ ਅਤੇ ਬੋਲਦਾ ਚੱਲਦਾ ਨਹੀਂ। ਉਹ ਕਹਿੰਦੇ ਵੀ ਇੱਥੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕਰੋ, ਪੰਜਾਂ ਸਰੋਵਰਾਂ 'ਚ ਇਸ਼ਨਾਨ ਕਰੋ। ਪੰਜ ਸਰੋਵਰ ਨੇ ਦਰਬਾਰ ਸਾਹਿਬ ਵਿੱਚ ਖਾਲਸਾ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਥਾਪੇ। ਅਤੇ ਉਹ ਜਦੋਂ ਪੰਜਾਂ 'ਚ ਇਸ਼ਨਾਨ ਕਰੋਗੇ, ਉਸ ਤੋਂ ਬਾਅਦ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ ਸੇਵਾ ਕਰੋ, ਇਹਦੇ ਕੋਲੋਂ ਸੇਵਾ ਕਰਾਓ ਸ਼ਹੀਦਾਂ ਦੇ ਸਥਾਨ 'ਤੇ। ਅਤੇ ਉਹ ਬਜ਼ੁਰਗਾਂ ਨੇ ਦੱਸਿਆ ਵੀ ਸ਼ਹੀਦਾਂ ਦੇ ਸਥਾਨ 'ਤੇ ਇਹਦੇ ਕੋਲੋਂ ਦਾਨ ਪੁੰਨ ਕਰਾਓ, ਇਹ ਬੱਚੇ ਦੇ ਹੱਥ ਲਵਾ ਕੇ ਇਹ ਬੱਚੇ ਕੋਲੋਂ ਦਾਨ ਪੁੰਨ ਕਰਾਓ, ਜ਼ਰੂਰ ਕਿਰਪਾ ਹੋਵੇਗੀ। ਕਹਿੰਦੇ ਅਸੀਂ ਇੱਦਾਂ ਫੌਜਾਂ ਨੇ ਦੱਸਤਾ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ ਵੀ ਅਸੀਂ ਜਾਣ ਲੱਗ ਪਏ। ਜਦੋਂ ਮੈਂ ਹਰ ਐਤਵਾਰ ਆਉਣਾ, ਨਾਲੇ ਪੰਜਾਂ ਸਰੋਵਰਾਂ 'ਚ ਇਸ਼ਨਾਨ ਕਰਨੇ ਅਤੇ ਨਾਲੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਚੁਪਹਿਰਾ ਕੱਟਣਾ। ਅਤੇ ਉਹ ਮੇਰਾ ਬੱਚਾ ਐਡਾ ਮਹਾਰਾਜ ਦੀ ਕਿਰਪਾ ਵਾਲਾ, 6-7 ਸਾਲ ਦਾ ਬੱਚਾ ਕਦੇ ਨਹੀਂ ਕਦੇ ਟਿਕਦਾ। ਉਹ ਮੇਰੇ ਨਾਲ ਇਕੱਲਾ ਆਉਂਦਾ ਸੀ, ਮੈਂ ਜਿੰਨਾ ਚਿਰ ਚੁਪਹਿਰੇ ਦੀ ਸੇਵਾ ਨਿਭਾਉਣੀ ਉਹਨੇ ਬੈਠੇ ਰਹਿਣਾ। ਉਹ ਅੰਦਰੋਂ ਅੰਦਰ ਹੀ ਉਹ ਵੀ ਵਾਹਿਗੁਰੂ ਵਾਹਿਗੁਰੂ ਕਰਦਾ ਹੁੰਦਾ ਸੀ। ਸੋ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰ ਦੀ ਦਇਆ ਹੋਈ, ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਿਹਰ ਵਰਤੀ ਕਿ ਜਿੱਦਾਂ ਸਾਨੂੰ ਹੋ ਗਏ ਸੀ 5-7 ਚੁਪਹਿਰੇ ਅਸੀਂ ਕੱਟ ਚੁੱਕੇ ਸਾਂ ਅਤੇ ਮਹਾਰਾਜ ਦੀ ਦਇਆ ਹੋਈ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਕਿ ਮੈਨੂੰ ਉਹ ਬੱਚੇ ਦੇ ਵਿੱਚ ਨਾ ਵੇਖਣ ਨੂੰ ਫਰਕ ਲੱਗਣ ਲੱਗ ਪਿਆ ਵੀ ਉਹ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰਨ ਲੱਗ ਪਿਆ ਬੋਲਣ ਦੀ, ਕਿ ਕੁਛ ਨਾ ਕੁਛ ਉਹਨੇ ਅੱਖਰ ਬੋਲਣੇ ਸ਼ੁਰੂ ਕਰਤੇ। ਜਿੱਦਾਂ ਅਸੀਂ ਉਹਦੇ ਲਾਗੇ ਬੋਲਦੇ ਰਹਿਣਾ ਕੁਛ ਨਾ ਕੁਛ, ਉਹਨੇ ਕਈ ਵਾਰੀ ਬੋਲਣਾ ਜ਼ਰੂਰ, ਪਰ ਉਹ ਪੂਰਾ ਨਹੀਂ ਸੀ ਬੋਲਦਾ। ਪਰ ਮੈਨੂੰ ਇੰਨਾ ਕੁ ਵਿਸ਼ਵਾਸ ਹੋ ਗਿਆ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਮੇਰੇ 'ਤੇ ਜ਼ਰੂਰ ਕਿਰਪਾ ਕਰਨਗੇ ਵੀ ਮੇਰਾ ਪੋਤਰਾ ਜ਼ਰੂਰ ਬੋਲੇਗਾ, ਕਿਉਂਕਿ ਬੜੀਆਂ ਸੁੱਖਣਾਂ ਤੋਂ ਬਾਅਦ ਮੇਰਾ ਪੋਤਰਾ ਹੋਇਆ ਸੀ। ਪਹਿਲਾਂ 2 ਪੋਤਰੀਆਂ ਹੋਈਆਂ ਸਨ, ਉਹ ਰਹੀਆਂ ਨਹੀਂ, ਫਿਰ ਪੋਤਰਾ ਹੋਇਆ ਅਤੇ ਇਹਨੂੰ ਇਵੇਂ ਦੀ ਮੁਸ਼ਕਲ ਸੀ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਵੇਖ ਕੇ ਮੇਰੇ ਦੋਵੇਂ ਬੱਚੇ, ਮੇਰੇ ਪੁੱਤ ਜਿਹੜੇ ਸਨ, ਮੇਰੀਆਂ ਨੌਵਾਂ, ਉਹ ਵੀ ਘਰ ਵਿੱਚ ਬਾਣੀ ਪੜ੍ਹਨ ਲੱਗ ਪਈਆਂ ਅਤੇ ਦੋਵੇਂ ਪੁੱਤਰ ਜਿਹੜੇ ਦੁਕਾਨ ਦੇ ਉੱਤੇ ਬਾਣੀ ਪੜ੍ਹਨ ਲੱਗ ਪਏ। ਇੱਦਾਂ ਜਦੋਂ ਅਸੀਂ ਦੋਵੇਂ ਪੋਤਰਾ, ਦਾਦਾ ਪੋਤਾ ਜਾਣ ਲੱਗ ਪਏ, ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਸਾਡਾ ਕੰਮਕਾਜ ਚੱਲਣ ਲੱਗ ਪਿਆ। ਜਿਹੜੀ ਦੁਕਾਨਾਂ ਦੇ ਉੱਤੇ ਗਾਹਕ ਨਹੀਂ ਸੀ ਆਉਂਦਾ, ਗੁਰੂ ਸਾਹਿਬ ਦੀ ਕਿਰਪਾ ਵਰਤਣ ਲੱਗ ਪਈ। ਮੇਰੀ ਵੀ ਦੇਹੀ ਅਰੋਗ ਹੋ ਗਈ, ਘਰ ਵਿੱਚ ਸੁੱਖ ਸ਼ਾਂਤੀ ਆ ਗਈ, ਬੜੇ ਪਿਆਰ ਨਾਲ ਸਾਰੇ ਰਹਿਣ ਲੱਗ ਪਏ। ਬੱਚਾ ਵੀ ਥੋੜ੍ਹਾ ਹੌਲੀ ਹੌਲੀ ਤੁਰਨ ਲੱਗ ਪਿਆ, ਗੁਰੂ ਸਾਹਿਬ ਦੀ ਕਿਰਪਾ ਨਾਲ ਬੋਲਣ ਲੱਗ ਪਿਆ, ਅੱਧੇ ਪਚੱਧੇ ਅੱਖਰ ਬੋਲਣ ਲੱਗ ਪਿਆ। ਕਹਿੰਦੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਨਾ ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਇਹਨਾਂ ਪੰਜਾਂ ਸਿੰਘਾਂ ਨੂੰ, ਪੰਜਾਂ ਫੌਜ ਦੇ ਸਿੰਘਾਂ ਨੂੰ, ਨਿਹੰਗਾਂ ਸਿੰਘਾਂ ਨੂੰ ਬਸਤਰ ਭੇਟ ਕਰੋ। ਕਹਿੰਦੇ ਫਿਰ ਅਸੀਂ ਉਦੋਂ ਬਸਤਰ ਭੇਟ ਕੀਤੇ, ਉਹਨਾਂ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਪਾਣੀ ਵੀ ਛਕਾਇਆ, ਉਹਨਾਂ ਨੂੰ ਰਸਤਾਂ ਬਸਤਾਂ ਦਿੱਤੀਆਂ ਅਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹਨਾਂ ਕੋਲੋਂ ਅਰਦਾਸੇ ਕਰਵਾਏ।
ਉਹਨਾਂ ਖੁਸ਼ ਹੋ ਕੇ ਕਲਗੀਧਰ ਪਾਤਸ਼ਾਹ ਅੱਗੇ ਬੇਨਤਾ ਕੀਤਾ। ਤੁਸੀਂ ਸੱਚ ਮੰਨਿਓ ਕਿ ਗੁਰੂ ਸਾਹਿਬ ਦੀ ਐਸੀ ਕਿਰਪਾ ਵਰਤੀ, ਐਸੀ ਦਇਆ ਵਰਤੀ, ਐਸੀ ਮਿਹਰ ਵਰਤੀ ਕਿ ਮੇਰਾ ਬੱਚਾ ਜਿਹੜਾ ਸੀ ਉਹਨੂੰ ਸੁਣਨ ਵੀ ਲੱਗ ਪਿਆ। ਉਹਨਾਂ ਫੌਜਾਂ ਨੇ ਕਿਹਾ ਸੀ ਭਾਈ ਵੀ ਮਹਾਰਾਜ ਦੀ ਕਿਰਪਾ ਜ਼ਰੂਰ ਹੋਵੇਗੀ ਅਤੇ ਮਹਾਰਾਜ ਦੀ ਰਹਿਮਤ ਕਿਰਪਾ ਹੋਈ ਤਾਂ ਅਸੀਂ ਫਿਰ ਸ਼ਹੀਦੀ ਦੇਗਾਂ ਦੇ ਰਸਤਾ ਲਵਾਂਗੇ। ਅਤੇ ਮਹਾਰਾਜ ਦੀ ਐਸੀ ਕਿਰਪਾ ਹੋਈ ਖਾਲਸਾ ਜੀ, ਸਤਿਗੁਰ ਸੱਚੇ ਪਾਤਸ਼ਾਹ ਨੇ ਮਿਹਰ ਵਰਤੀ ਕਿ ਬੱਚਾ ਜਿਹੜਾ ਸੀ ਉਹ ਥੋੜ੍ਹਾ ਥੋੜ੍ਹਾ, ਉਹਦਾ ਸਭ ਤੋਂ ਪਹਿਲਾਂ ਇੱਕ ਕੰਨ ਚੱਲਿਆ, ਖੱਬੇ ਪਾਸੇ ਵਾਲਾ ਕੰਮ ਜਿਹੜਾ ਕੰਮ ਕਰਨ ਲੱਗਾ ਉਹਦਾ ਕੰਨ, ਅਤੇ ਅਸੀਂ ਕੁਛ ਬੋਲਣਾ ਉਹਨੇ ਕਹਿਣਾ ਵੀ ਮੈਨੂੰ ਸੁਣਦਾ ਵੀ ਤੁਸੀਂ ਬੋਲਦੇ ਹੋ ਕੁਛ। ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ, ਮਿਹਰ ਨਾਲ ਉਹਦੀ ਅਸੀਂ ਉਹਨਾਂ ਨੇ ਸਾਨੂੰ ਦੱਸਿਆ ਵੀ ਹੁਣ ਇਹਦਾ ਥੋੜ੍ਹਾ ਡਾਕਟਰੀ ਇਲਾਜ ਤੁਸੀਂ ਕਰਵਾ ਲਓ, ਵੀ ਫੌਜਾਂ ਨੇ ਵੀ ਇਹ 'ਤੇ ਮਹਾਰਾਜ ਦੀ ਕਿਰਪਾ ਜ਼ਰੂਰ ਹੋਈ, ਜਿਹੜੀ ਪਿੱਛੋਂ ਸ਼ਕਤੀ ਇਹਦੀ ਬੰਦ ਸੀ ਕੰਨਾਂ ਦੀ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਖੁੱਲ੍ਹ ਗਈ ਹੈ। ਫਿਰ ਅਸੀਂ ਇਲਾਜ ਥੋੜ੍ਹਾ ਬਹੁਤਾ ਉਹਦਾ ਕਰਵਾਇਆ ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਦੋਵੇਂ ਕੰਨ ਉਹਦੇ ਚੱਲਣ ਲੱਗ ਪਏ। ਡਾਕਟਰ ਖੁਦ ਕਹਿੰਦੇ ਸਨ ਵੀ ਇਹਦੇ ਪਿੱਛੋਂ ਹੀ ਕੰਨ ਦੇ ਵਿੱਚ ਆਵਾਜ਼ ਨਹੀਂ ਸੀ, ਸ਼ਕਤੀ ਨਹੀਂ ਸੀ ਕੰਨਾਂ ਦੀ, ਕਿਉਂਕਿ ਵੱਖ-ਵੱਖ ਅੰਗ ਦੀ ਖਾਲਸਾ ਜੀ ਆਪੋ ਆਪਣੀ ਸ਼ਕਤੀ ਹੈ। ਅਤੇ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ? ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਵਰਤੀ। ਉਹਨਾਂ ਨੇ ਦਰ 'ਤੇ ਚੁਪਹਿਰਿਆਂ ਦੀ ਸੇਵਾ ਕਰਦਿਆਂ ਇਹ ਕਰਾਮਾਤ ਹੋਈ, ਇਹ ਖੇਡ ਵਰਤੀ ਕਿ ਮੇਰਾ ਪੋਤਰਾ ਜਿਹੜਾ ਸੀ ਉਹ ਮਹਾਰਾਜ ਦੀ ਕਿਰਪਾ ਨਾਲ ਸੁਣਨ ਵੀ ਲੱਗ ਪਿਆ ਅਤੇ ਬੋਲਣ ਵੀ ਥਥਲਾ ਕੇ ਲੱਗ ਪਿਆ ਅਤੇ ਅਜੇ ਵੀ ਥੋੜ੍ਹਾ ਥੋੜ੍ਹਾ ਥਥਲਾਉਂਦਾ ਹੈ। ਫਿਰ ਸਾਨੂੰ ਮਹਾਰਾਜ ਦੀ ਕਿਰਪਾ ਸਦਕਾ ਕਹਿੰਦੇ ਤੁਹਾਡੀਆਂ ਵੀਡੀਓ ਤੋਂ ਸਾਨੂੰ ਪਤਾ ਲੱਗਿਆ ਕਿ ਮਹਾਰਾਜ ਦਾ ਸਥਾਨ ਹੈ ਪੰਜੋਖਰਾ ਸਾਹਿਬ। ਅਸੀਂ ਫਿਰ ਉੱਥੇ ਆਪਣੇ ਬੱਚੇ ਨੂੰ ਲੈ ਕੇ ਗਏ। ਉੱਥੇ ਅਸੀਂ 5 ਇਸ਼ਨਾਨ ਕਰਵਾਏ ਅਤੇ ਮਹਾਰਾਜ ਦੀ ਕਿਰਪਾ ਸਦਕਾ ਜਿਹੜਾ ਤੋਤਲਾਪਨ ਸੀ ਆਵਾਜ਼ ਦੇ ਵਿੱਚ, ਉਹ ਵੀ ਗੁਰੂ ਦੀ ਕਿਰਪਾ ਨਾਲ ਠੀਕ ਹੋ ਗਿਆ। ਖਾਲਸਾ ਜੀ, ਜਿਨ੍ਹਾਂ ਦੇ ਬੱਚੇ ਬੋਲਦੇ ਨਹੀਂ, ਜਿਨ੍ਹਾਂ ਦੇ ਬੱਚੇ ਥਥਲਾ ਕੇ ਬੋਲਦੇ ਨੇ, ਉਹ ਅੰਬਾਲੇ ਦੇ ਵਿੱਚ ਸਥਾਨ ਹੈ ਸੱਚੇ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ। ਉੱਥੇ ਸਿੱਧੂ ਝੀਲ ਕੋਲੋਂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਗੀਤਾ ਦੇ ਅਰਥ ਕਰਵਾਏ ਸੀ। ਉਹ ਗੂੰਗੇ ਬੋਲੇ ਸਨ, ਮਹਾਰਾਜ ਨੇ ਛੜੀ ਰੱਖ ਕੇ ਮਿਹਰਾਂ ਵਰਤਾ ਦਿੱਤੀਆਂ ਸੀ। ਉਹ ਸਥਾਨ 'ਤੇ ਜੇ ਕੋਈ ਬੱਚਾ ਨਹੀਂ ਬੋਲਦਾ ਨਾ ਜਾਂ ਥਥਲਾ ਕੇ ਬੋਲਦਾ, ਉਹਦੇ ਇਸ਼ਨਾਨ ਕਰਾਵੋ, ਗੁਰੂ ਸਾਹਿਬ ਦੀ ਕਿਰਪਾ ਵਰਤਦੀ ਹੈ। ਅਤੇ ਫਿਰ ਖਾਲਸਾ ਜੀ, ਜਦੋਂ ਬੱਚਿਆਂ ਨੂੰ ਅਸੀਂ, ਜਿਹੜੇ ਬੱਚੇ ਪੜ੍ਹਦੇ ਲਿਖਦੇ ਨਹੀਂ, ਤੁਸੀਂ ਬਠਿੰਡੇ ਦਮਦਮਾ ਸਾਹਿਬ ਗੁਰੂ ਕੀ ਕਾਂਸ਼ੀ ਚਲੇ ਜਾਓ, ਉੱਥੇ ਗੁਰਦੁਆਰਾ ਲਿਖਣਸਰ ਸਾਹਿਬ ਹੈ। ਉੱਥੇ ਆਪਣੇ ਬੱਚਿਆਂ ਕੋਲੋਂ ਉੱਥੇ ਹੱਥ ਫੜ ਕੇ ਉਹਨਾਂ ਕੋਲੋਂ ਲਿਖਾਉਣਾ ਕਰੋ। ਜਿਹੜੇ ਉੱਥੇ ਲਿਖਦੇ ਨੇ ਬੱਚੇ, ਲਿਖ ਕੇ ਫਿਰ ਸਕੂਲਾਂ ਵਿੱਚ ਪੈਂਦੇ ਨੇ, ਉਹਨਾਂ ਦੀ ਬੁੱਧੀ ਖਾਲਸਾ ਜੀ ਤੇਜ਼ ਹੋਇਆ ਕਰਦੀ। ਸਤਿਗੁਰੂ ਜੀ ਦਾ ਬਚਨ ਹੈ, ਉੱਥੇ ਫੌਜਾਂ ਦਾ ਬਚਨ ਹੈ। ਸੋ ਮਹਾਰਾਜ ਦਇਆ ਕਰਨ ਖਾਲਸਾ ਜੀ, ਸਾਡੇ ਜਿਹੜੇ ਪਾਪ ਹੈ ਮਹਾਰਾਜ ਮੇਟ ਦੇਣ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਵੀ ਭਾਈ ਸੰਗਤ ਤੋਂ ਬਿਨਾਂ, ਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ, ਮਹਾਰਾਜ ਦੇ ਨਾਮ ਜਪਣ ਤੋਂ ਬਿਨਾਂ ਜਿਹੜੀ ਸਿਰ ਉੱਤੇ ਪੰਡ ਅਸੀਂ ਚੱਕੀ ਫਿਰਦੇ ਹਾਂ ਪਾਪਾਂ ਦੀ, ਇਹ ਲੱਥਣੀ ਨਹੀਂ। ਖਾਲਸਾ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਚਨ ਆਉਂਦਾ ਫਿਰ ਉੱਥੇ ਵੀ ਜਿਹੜਾ ਕੋਈ ਮਹਾਰਾਜ ਦੀ ਸੰਗਤ ਨਹੀਂ ਕਰਦਾ, ਨਾਮ ਨਹੀਂ ਜਪਦਾ, ਉਹਨੂੰ ਕੀ ਹੋਵੇਗਾ, ਕੀ ਕਰਨਾ ਪਵੇਗਾ, ਕੀ ਭੋਗਣਾ ਪਵੇਗਾ। ਮਹਾਰਾਜ ਕਹਿੰਦੇ ਪਸ਼ ਪ੍ਰੇਤ ਉਸ਼ਟ ਗਰਦਬ ਅਨਕ ਜੋਨੀ ਲੇਟ। ਮਹਾਰਾਜ ਕਹਿੰਦੇ ਪਾਪਾਂ ਦੀ ਪੰਡਾਂ ਕਾਰਨ ਜਿਨ੍ਹਾਂ ਨੇ ਪੰਡਾਂ ਬੰਨ੍ਹੀਆਂ ਹੋਈਆਂ, ਨਾਮ ਨਹੀਂ ਜਪਿਆ, ਕਮਾਈ ਨਹੀਂ ਕੀਤੀ, ਗੁਰੂ ਘਰ ਜਾ ਕੇ ਦਰਸ਼ਨ ਮੇਲੇ ਨਹੀਂ ਕੀਤੇ, ਸਤਿਗੁਰ ਕਹਿੰਦੇ ਫਿਰ ਉਹ ਪਸ਼ੂ ਜੂਨੀ, ਪ੍ਰੇਤ ਜੂਨੀ, ਉਸ਼ਟ ਖਾਲਸਾ ਜੀ ਊਠ ਨੂੰ ਕਿਹਾ ਜਾਂਦਾ ਅਤੇ ਗਰਦਬ ਖੋਤੇ ਨੂੰ ਕਿਹਾ ਜਾਂਦਾ। ਸਤਿਗੁਰ ਕਹਿੰਦੇ ਇਹ ਪਸ਼ੂ ਜੂਨਾਂ ਵਿੱਚ ਉਹ ਬੰਦਾ ਰੁਲਦਾ ਫਿਰਦਾ ਹੈ। ਮਹਾਰਾਜ ਕਹਿੰਦੇ ਭਜ ਸਾਧ ਸੰਗ ਗੋਬਿੰਦ ਨਾਨਕ ਕਛ ਨਾ ਲਾਗੈ ਫੇਟ।
ਜੇ ਤੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਹੁਕਮ ਮੰਨੇ, ਬਚਨ ਮੰਨੇ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨੂੰ ਮੰਨੇ ਤੇ ਉਹਦਾ ਭਜਨ ਕਰੇ, ਉਹਦੀ ਸੰਗਤ ਵਿੱਚ ਜਾ ਕੇ ਦਰਸ਼ਨ ਮੇਲੇ ਕਰ ਫਿਰ ਕਰਨਾ ਕਰੇ, ਤੇ ਫਿਰ ਮਹਾਰਾਜ ਕਹਿੰਦੇ ਉਹਨਾਂ ਨੂੰ ਜਮਾਂ ਦੀ ਜਿਹੜੀ ਚੋਟ ਨਹੀਂ ਲੱਗਦੀ। ਕੱਚ ਨਾ ਲਾਗੈ ਫੇਟ, ਫੇਟ ਖਾਲਸਾ ਜੀ ਸੱਟ ਨੂੰ ਕਹਿੰਦੇ ਨੇ। ਕਹਿੰਦੇ ਉਹਨਾਂ ਨੂੰ ਜਮ ਕੁਛ ਨਹੀਂ ਕਹਿੰਦੇ ਜਿਹੜੇ ਨਾਮ ਜਪਦੇ ਨੇ। ਕੀਨੇ ਪਾਪ ਕੇ ਬਹੁ ਕੋਟ, ਮਹਾਰਾਜ ਕਹਿੰਦੇ ਕਰੋੜਾਂ ਹੀ ਤੂੰ ਪਾਪਾਂ ਦੇ ਕੋਟ ਬਣਾ ਲਏ, ਕਿਲ੍ਹੇ ਬਣਾ ਲਏ, ਤੇ ਦਿਨਸ ਰੈਣੀ ਥਕਤ ਨਾਹੀ ਕਤਹਿ ਨਾਹੀ ਛੋਟ। ਐਵੇਂ ਬਚਨ ਆਉਂਦੇ ਖਾਲਸਾ ਜੀ, ਕਈ ਵਾਰ ਵਿਸਰ ਵੀ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਸੰਗਤ ਨਾ ਨਾ ਕੀਤੀ ਤੇ ਕੋਈ ਜਿਹਦੀ ਤੇਰਾ ਪਾਰ ਉਤਾਰਾ ਨਹੀਂ ਹੋਣਾ, ਬੰਦ ਖਲਾਸੀ ਨਹੀਂ ਹੋਣੀ, ਪਾਪਾਂ ਦੇ ਵਿੱਚ ਹੀ ਮਰਦਾ ਫਿਰੇਗਾ। ਸੋ ਮਹਾਰਾਜ ਦਾ ਨਾਮ ਹੀ ਹੈ ਖਾਲਸਾ ਜੀ ਜਿਹੜਾ ਪਾਪਾਂ ਤੋਂ ਛੁਟਕਾ ਸਕਦਾ। ਨਹੀਂ ਤੇ ਖਾਲਸਾ ਜੀ ਮਹਾਰਾਜ ਕਹਿੰਦੇ ਨੇ ਈਹਾਂ ਦੁੱਖ ਆਗੈ ਨਰਕ ਭੁੰਚੈ ਬਹੁ ਜੋਨੀ ਭਰਮਾਵੈ। ਮਹਾਰਾਜ ਕਹਿੰਦੇ ਇੱਥੇ ਤੇ ਦੁੱਖ ਲੱਗਾ ਰਹਿੰਦਾ ਦੇਹੀ ਨੂੰ, ਅੱਗੇ ਜਾ ਕੇ ਨਰਕਾਂ ਵਿੱਚ ਪੈਣਾ ਪੈਂਦਾ ਤੇ ਫਿਰ ਜੂਨਾਂ ਵਿੱਚ ਪਾ ਦਿੰਦਾ ਪਰਮੇਸ਼ਰ। ਫਿਰ ਸੱਚੇ ਪਾਤਸ਼ਾਹ ਕਹਿੰਦੇ ਭਾਈ ਉਹਦੀ ਬੰਦ ਖਲਾਸੀ ਨਹੀਂ ਹੁੰਦੀ, ਬੰਦ ਖਲਾਸੀ ਮਹਾਰਾਜ ਦੇ ਨਾਮ ਨਾਲ ਹੋਣੀ ਹੈ। ਜਿਹੜਾ ਨਾਮ ਜਪੂਗਾ, ਬਾਣੀ ਪੜ੍ਹੂਗਾ, ਉਹ 'ਤੇ ਸਤਿਗੁਰੂ ਜੀ ਦੀ ਕਿਰਪਾ ਹੋਵੇਗੀ। ਤੇ ਖਾਲਸਾ ਜੀ ਮਹਾਰਾਜ ਅੱਗੋਂ, ਮਹਾਰਾਜ ਕੋਲੋਂ ਹਮੇਸ਼ਾ ਨਾਮ ਮੰਗੀਏ, ਸੱਚੇ ਪਾਤਸ਼ਾਹ ਕੋਲੋਂ ਉਹਦਾ ਸਿਮਰਨ ਮੰਗੀਏ ਤੇ ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।